A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਆਪ ਦੀ ਸਰਕਾਰ ਆਪ ਦੇ ਦੁਆਰ, ਸੋ ਇੱਕ ਮੁਹਿੰਮ ਜੋ ਚਲਾਈ ਗਈ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ, ਸੋ ਪਿੰਡ ਪਿੰਡ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਜੋ ਵੱਖ-ਵੱਖ ਮਹਿਕਮਿਆਂ ਤੋਂ ਆਫੀਸਰ ਆਉਂਦੇ ਨੇ ਅਤੇ ਪਿੰਡ ਦੇ ਲੋਕਾਂ ਦੀਆਂ ਮੁਸੀਬਤਾਂ ਨੂੰ ਸੁਣਦੇ ਨੇ। ਸੋ ਪਿੰਡ ਬਰੌਲੀ ਦੇ ਵਿੱਚ ਵੀ ਅੱਜ ਇਹ ਇੱਕ ਕੈਂਪ ਲੱਗਿਆ ਹੋਇਆ ਹੈ, ਤੁਹਾਨੂੰ ਇਹਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਮੰਤਰੀ ਬੀਬਾ ਅਨਮੋਲ ਗਗਨ ਮਾਨ ਜੀ, ਉਹ ਵੀ ਇੱਥੇ ਪਹੁੰਚੇ ਨੇ ਤੇ ਤੁਹਾਨੂੰ ਦਿਖਾਉਂਦੇ ਆ ਇਹ ਪੂਰੀ ਜਾਣਕਾਰੀ। ਰਾਣਾ ਜੀ, ਪਿੰਡ ਪਿੰਡ ਦੇ ਵਿੱਚ ਜੋ ਕੈਂਪ ਲਗਾਏ ਜਾ ਰਹੇ ਨੇ ਸਰਕਾਰ ਵੱਲੋਂ, ਮੁਸੀਬਤਾਂ ਸੁਣੀਆਂ ਜਾ ਰਹੀਆਂ, ਕੀ ਕਹੋ?
ਦੇਖੋ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ। ਮਾਨ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਜਿਹੜੀ ਸਰਕਾਰ ਹੈ ਉਹ ਪਿੰਡਾਂ 'ਚ ਚਲਾਊਂਗਾ, ਉਹਨਾਂ ਨੇ ਸੱਚ ਕਰਕੇ ਦਿਖਾਤੀ ਹੈ ਤੇ ਸਾਰੇ ਅਫਸਰ ਜਿਹੜੇ ਹੈਗੇ ਆ ਉਹ ਪਿੰਡਾਂ ਦੇ ਵਿੱਚੋਂ ਇਸ ਟਾਈਮ ਬੈਠੇ ਨੇ ਤੇ ਲੋਕਾਂ ਦੇ ਘਰੋਂ ਘਰੀ ਕੰਮ ਹੁੰਦੇ ਜਾ ਰਹੇ ਨੇ ਤੇ ਜਿਹਨਾਂ ਕੰਮਾਂ ਵਾਸਤੇ ਆਮ ਬੰਦੇ ਨੂੰ ਡੇਲੀ ਮਤਲਬ ਕਿ ਖੱਜਲ ਖੁਆਰ ਹੋਣਾ ਪੈਂਦਾ ਸੀ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ, ਉਹਨਾਂ ਦੇ ਹੁਣ ਕੰਮ ਘਰੇ ਬੈਠੇ ਕੰਮ ਹੋ ਰਹੇ ਨੇ।
ਜੀ ਹਾਂਜੀ ਸਰ, ਕੀ ਕਹਿਣਾ ਤੁਹਾਡਾ? ਬਹੁਤ ਵਧੀਆ ਉਪਰਾਲਾ।
ਦੇਖੋ ਜੀ, ਜਿਹੜਾ ਇਹ ਮਾਨ ਸਾਹਿਬ ਨੇ ਉਪਰਾਲਾ ਕਰਿਆ, ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੇ ਕੁਛ ਲੋਕ ਪਿੰਡਾਂ 'ਚ ਆਮ ਤੌਰ 'ਤੇ ਹੁੰਦੇ ਹੈ, ਉਹ ਦਫ਼ਤਰਾਂ 'ਚ ਵੀ ਨਹੀਂ ਜਾਂਦੇ ਹੈਗੇ, ਕਿਉਂਕਿ ਅਨਪੜ੍ਹਤਾ ਆ ਜਾਂਦੀ ਹੈ ਇਹਦੇ ਵਿੱਚ, ਦਫ਼ਤਰਾਂ 'ਚ ਕੰਮ ਨਹੀਂ ਕਰਾ ਸਕਦੇ। ਸੋ ਮਾਨ ਸਾਹਿਬ ਨੇ ਜਿਹੜਾ ਇਹ ਉਪਰਾਲਾ ਕਰਿਆ, ਕਿਉਂਕਿ ਜਿਹੜੀ ਕੈਂਪ ਲਗਾਏ ਜਾ ਰਹੇ ਹੈ ਪਿੰਡਾਂ ਵਿੱਚ, ਸਾਰਾ ਮਹਿਕਮੇ ਜਿੰਨੇ ਵੀ ਪੇਪਰ ਕਾਰਵਾਈ ਨੂੰ ਚਾਹੀਦੇ ਹੈ, ਸਾਰੇ ਮਹਿਕਮੇ ਇੱਥੇ ਮੌਜੂਦ ਹੁੰਦੇ ਹੈ। ਜਿਨ੍ਹਾਂ ਦਾ ਵੀ ਕੋਈ ਵੀ ਕੰਮ ਹੈਗਾ, ਜਿਵੇਂ ਕਿ ਮਾਲ ਮਹਿਕਮੇ ਨਾਲ ਹੈ ਜਾਂ ਬਿਜਲੀ ਬੋਰਡ ਨਾਲ ਹੈ ਜਾਂ ਆਪਣਾ ਸੁਵਿਧਾ ਕੇਂਦਰ ਨਾਲ ਹੈ, ਕਿਸੇ ਕਿਸਮ ਦਾ ਸਾਰੇ ਕੰਮ ਇੱਥੇ ਜਿਹੜੇ ਕਰਾਏ ਜਾ ਰਹੇ ਆ, ਤੁਰੰਤ ਹੱਲ ਹੋ ਰਿਹਾ।
ਦਰਮਿਆਨ ਸਾਡੇ ਮੁੱਖ ਮਹਿਮਾਨ ਬੀਬਾ ਮੰਤਰੀ ਸਾਹਿਬ ਪਹੁੰਚ ਚੁੱਕੇ ਹਨ। ਉਹਨਾਂ ਦੇ ਨਾਲ ਜਿੰਨੇ ਵੀ ਅਫਸਰ ਸਾਹਿਬਾਨ ਆਏ ਹਨ, ਉਹਨਾਂ ਦਾ ਵੀ ਤਹਿ ਦਿਲੋਂ ਨਗਰ ਨਿਵਾਸੀਆਂ ਵੱਲੋਂ, ਪੰਚਾਇਤ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਮੈਂ ਤਾਂ ਦੋ ਚਾਰ ਕੁ ਬੇਨਤੀਆਂ ਕਰਨੀਆਂ ਹਨ ਜੋ ਪੁਰਾਣੀਆਂ ਹਨ, ਜਿਹੜੀਆਂ ਨਵੀਆਂ ਹਨ ਉਹਨਾਂ ਨੂੰ ਵੀ ਵਿੱਚ ਸਭ ਨੂੰ ਪਤਾ ਹੀ ਆ, ਬੀਬੀਆਂ ਬੈਠੀਆਂ ਹਨ, ਉਹਨਾਂ ਨੇ ਵੀ ਆਪਣਾ ਜੋ ਕਰਨਾ, ਇਹਨਾਂ ਨੇ ਵੀ ਕਹਿਣਾ। ਬੀਬਾ ਜੀ, ਮੇਰੀ ਤੁਹਾਨੂੰ ਪਹਿਲਾਂ ਬੇਨਤੀ ਹੈ, ਮੇਰੀ 81 ਸਾਲ ਦੀ ਉਮਰ ਹੋ ਗਈ। ਜਿਸ ਦਿਨ ਤੁਸੀਂ ਪਹਿਲੇ ਦਿਨ ਆਏ ਸੀ, ਉਸ ਦਿਨ ਵੀ ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲਾਂ ਕਰੀਆਂ ਸੀ। ਤੁਸੀਂ ਸਾਡੇ ਨਾਲ ਜੋ ਵਿਚਕਾਰ ਗੱਲਾਂ ਕੀਤੀਆਂ ਸਨ, ਸਾਡਾ ਕੋਈ ਵਾਅਦਾ ਨਹੀਂ ਪੂਰਾ ਹੋਇਆ। ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਰਹੇ। ਜਿਸ ਦਿਨ ਇੱਕ ਦਿਨ ਅਸੀਂ ਗਏ, ਦੋ ਮੁੰਡੇ ਸਾਡੇ ਨੌਜਵਾਨ ਗਏ, ਸਾਨੂੰ ਜਵਾਬ ਕਿਆ ਮਿਲਿਆ ਵੀ ਜਿੱਤਣ ਤੋਂ ਬਾਅਦ ਸਭੇ ਕਹਿ ਦਿੰਦੇ ਅਸੀਂ ਤੁਹਾਡੇ ਨਾਲ ਸੀ, ਪਰ ਅਸੀਂ ਤਹਿ ਦਿਲੋਂ ਮਹਾਰਾਜ ਨੂੰ ਇੱਕ ਜਾਨ ਦੇਣ ਖਾਤਰ ਸਭ ਦੇ ਮੂਹਰੇ ਸਾਡੇ ਕੋਲ ਫੌਜੀ ਸਾਹਿਬ ਸੀ, ਸਭ ਤੋਂ ਪਹਿਲਾਂ ਜੀਪ ਲੈ ਕੇ ਝੰਡਾ ਮੇਰੇ ਹੱਥ ਹੁੰਦਾ ਸੀ। ਇੱਥੇ ਇੱਕ ਧਰਮ ਸਿੰਘ ਖੜਾ, ਉਹਦੇ ਕੋਲ ਝੰਡਾ ਹੁੰਦਾ ਸੀ। ਇਹ ਬੀਬੀਆਂ ਨੇ ਸਾਨੂੰ ਲੰਘਣਾ ਵੀ ਔਖਾ ਕਰ ਦਿੱਤਾ। ਕਿੱਧਰ ਗਏ ਤੁਸੀਂ ਝੰਡੇ ਵਾਲੇ ਅੱਜ? ਰਾਤਾਂ ਨੂੰ ਵੀ ਸਾਨੂੰ ਫੋਨ। ਬੀਬਾ ਜੀ, ਸਾਡੀ ਬੇਨਤੀ ਹੈ, ਬਹੁਤੀਆਂ ਮੈਂ ਗੱਲਾਂ ਨਾ ਕਰਾਂ, ਕੋਈ ਗਿਆਨ ਨਹੀਂ, ਮੈਂ ਤੁਹਾਡੇ ਹੋਰ ਬੁਲਾਰਿਆਂ ਦੀ ਵੀ ਦੋ ਚਾਰ ਗੱਲਾਂ ਕਰਨੀਆਂ, ਸਾਰੇ ਦੁੱਖ ਦੀਆਂ ਗੱਲਾਂ। ਇੱਕ ਬੇਨਤੀ ਸਭ ਤੋਂ ਬੜੀ ਮੇਰੀ ਦੁੱਖ ਵਾਲੀ ਹੈ, ਜਿੱਥੇ ਅੱਜ ਆਪਾਂ ਬੈਠੇ ਹਾਂ, ਮੇਰੇ ਸਮਾਨ ਪਾਣੀ ਸੀ, ਉਹਦੇ ਬਾਰੇ ਅਸੀਂ ਤੁਹਾਡੇ ਕੋਲ ਪਹੁੰਚੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੈਂ ਇੱਕ ਹਫ਼ਤੇ ਬਾਅਦ ਪੱਕਾ ਸਕੂਲ ਦੇ ਵਿੱਚ ਆਉਣਾ। ਮੇਰੀ ਮਹਾਰਾਜ ਵੱਲੋਂ ਕੋਈ ਡਿਊਟੀ ਲੱਗੀ ਹੋਈ ਸਮਝ ਲਓ, ਚਾਹੇ ਮੈਨੂੰ ਮੇਰੀ ਸੇਵਾ ਕਰਨੀ ਮੌਕਾ ਸਮਝ ਲਓ। ਇਹਨਾਂ ਦਾ ਪਾਣੀ ਸੀ, ਬੱਚਿਆਂ ਨੂੰ ਇੱਕ ਛੋਟਾ ਦਰਵਾਜ਼ਾ ਸਾਹਮਣੇ ਦੇਖ ਲਓ, ਤੋੜ ਕੇ ਅਸੀਂ ਇੱਕ ਮਹੀਨਾ ਬਾਅਦ ਅੰਦਰ ਵਾੜਿਆ। ਇਹ ਕੰਧ ਭਾਵੇਂ ਬਣ ਗਈ, ਪਰ ਕੰਧ ਆ ਜੋ ਸਰਕਾਰ ਨੇ ਬਣਾਈ ਬਣ ਗਈ, ਪਰ ਉਹਦੀ ਸਾਨੂੰ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਇਹਨਾਂ ਦਾ ਪਾਣੀ ਸੀ, ਬੱਚਿਆਂ ਨੂੰ ਪੁੱਛੋ, ਛੋਟੇ ਛੋਟੇ ਜਵਾਕ ਹੈ, ਅੰਦਰ ਵਾੜ ਵਾੜ ਕੇ ਦਰਵਾਜ਼ਾ ਤੋੜ ਕੇ ਅਸੀਂ ਛੱਡ ਕੇ ਗਏ। ਸਾਨੂੰ ਦੁੱਖ ਦੀ ਗੱਲ, ਉਹ ਵੀ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਸੀ, ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਦੁੱਖ ਦੀਆਂ ਗੱਲਾਂ, ਸਾਨੂੰ ਇਹ ਗੱਲਾਂ ਕਰੀਏ, ਸੁਣਾ ਸੁਣਾ ਕੇ ਗਈਏ ਤਾਂ ਕੋਈ ਫਾਇਦਾ ਨਹੀਂ ਹੈਗਾ। ਇੱਕ ਸਾਰਾ ਪਾਣੀ ਦਾ ਮਸਲਾ ਹੋਰ ਬਹੁਤ ਬੜਾ ਹੈ, ਉੱਧਰ ਖੇਤਾਂ ਨੂੰ ਪਾਣੀ ਜਾਂਦਾ ਹੈ, ਨੁਕਸਾਨ ਬਹੁਤ ਹੋ ਰਿਹਾ। ਸਾਨੂੰ ਕੋਈ ਪੈਸੇ ਦੀ ਲੋੜ ਆ ਤਾਂ ਕੋਈ ਜ਼ਮੀਨ ਦੇ ਕੇ ਤਾਂ ਪਾਣੀ ਛੱਡਿਆ ਜਾਊਗਾ। ਉਸ ਤੋਂ ਉਪਰੰਤ ਆ ਪਟਿਆਲੇ ਵਾਲੀ ਸੜਕ ਹੈ, ਅਸੀਂ ਉਹਦੇ ਬਾਰੇ ਵੀ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਵੀ ਉਹ ਨੀਵੀਂ ਕੀਤੀ ਜਾਵੇ ਤਾਂ ਸਾਡੇ ਪਿੰਡ ਦਾ ਕੋਈ ਸੁਧਾਰ।
ਤੁਸੀਂ ਇਕੱਠੇ ਹੋਏ ਹੋ।
ਬੜੇ ਸਾਰੇ
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਚਲਾਈ ਹੈ, ਉਹਦੇ ਅਧੀਨ ਪਿੰਡਾਂ ਵਿੱਚ ਕੈਂਪ ਲੱਗ ਰਹੇ ਨੇ।
ਹਰ ਕੈਂਪ ਦੇ ਵਿੱਚ ਸਾਰੇ ਮਹਿਕਮੇ ਔਰ ਉਹਨਾਂ ਮਹਿਕਮਿਆਂ ਦੇ ਅਫਸਰ ਸਾਹਿਬਾਨ ਇੱਥੇ ਪਹੁੰਚਦੇ ਹਨ ਔਰ ਉਹਨਾਂ ਦੇ ਰਿਲੇਟਡ ਜਿਨ੍ਹਾਂ ਦੇ ਕੋਈ ਕੰਮ ਪੈਂਡਿੰਗ ਪਏ ਹੈ, ਉਹ ਕੰਮ ਨਾਲ ਦੀ ਨਾਲ ਹੋ ਰਹੇ ਹੈ। ਫਿਰ ਵੀ ਜਿਹੜਾ ਕੋਈ ਦਫ਼ਤਰ ਦਾ ਕੰਮ ਰਹਿ ਜਾਂਦਾ ਹੈ, ਉਹਨੂੰ ਦਫ਼ਤਰ ਬੁਲਾ ਕੇ ਦੂਜੇ ਦਿਨ ਉਹ ਵੀ ਕੰਮ ਜਿਹੜਾ ਸਿਰੇ ਚੜਾਇਆ ਜਾਂਦਾ ਹੈ। ਸੋ ਇਹ ਪਹਿਲੀ ਵਾਰ ਹੈ ਕਿ ਸਰਕਾਰ ਹੈ ਜਿਹੜੀ ਤੁਹਾਡੇ ਦੁਆਰ, ਤੁਹਾਡੇ ਘਰਾਂ, ਤੁਹਾਡੇ ਪਿੰਡਾਂ 'ਚ, ਤੁਹਾਡੇ ਗਲੀ ਮੁਹੱਲਿਆਂ ਵਿੱਚ ਉਹ ਸਰਕਾਰ ਖੁਦ ਘੁੰਮ ਰਹੀ ਹੈ। ਬਜ਼ੁਰਗ ਦੱਸ ਰਹੇ ਸੀਗੇ, ਕੋਈ ਗੱਲ ਨਹੀਂ, ਦੇਰ ਹਨੇਰ ਲੇਟ ਵੇਟ ਥੋੜਾ ਬਹੁਤਾ ਹੋ ਜਾਂਦਾ ਹੈ।
ਪਿੰਡ ਜਾ ਕੇ ਤੁਹਾਡੇ ਸਮੱਸਿਆਵਾਂ ਦਾ ਹੱਲ ਕਰਨ ਲਈ ਸਾਰਾ ਮਹਿਕਮੇ ਇੱਥੇ ਡਿਪਿਊਟ ਕੀਤੇ ਗਏ ਆ। ਉਸੇ ਲੜੀ ਤਹਿਤ ਅੱਜ ਤੁਹਾਡੇ ਬਰੌਲੀ ਰੱਖਿਆ ਗਿਆ ਸੀਗਾ। ਸੋ ਜਿਨ੍ਹਾਂ ਜਿਨ੍ਹਾਂ ਦੇ ਵੀ ਕੋਈ ਕੰਮ ਪੈਂਡਿੰਗ ਹੈ, ਤੁਸੀਂ ਆਪੋ ਆਪਣੇ ਇੱਥੇ ਸਮੱਸਿਆਵਾਂ ਮਹਿਕਮੇ ਨੂੰ ਦੱਸੋ। ਜੇ ਫੇਰ ਵੀ ਨਹੀਂ ਕੋਈ ਹੋਊਗਾ ਤਾਂ ਸਾਡੇ ਕੋਲੇ ਨੋਟ ਕਰਾ ਦਿਓ, ਇੱਕ ਦੋ ਦਿਨਾਂ ਦੇ ਵਿੱਚ ਤੁਹਾਡਾ ਹੱਲ ਕਰ ਦਿੱਤਾ ਜਾਊਗਾ। ਅੱਜ ਤੁਹਾਡੇ ਰਾਸ਼ਨ ਕਾਰਡ ਵਾਲਿਆਂ ਦੀ ਸਮੱਸਿਆ ਹੈਗੀ ਆ, ਕਿਉਂਕਿ ਅੱਜ ਅਸੀਂ ਡੋਰ ਟੂ ਡੋਰ ਰਾਸ਼ਨ ਜਿਹੜਾ ਵੰਡਣ ਦਾ ਕੰਮ ਸ਼ੁਰੂ ਕੀਤਾ। ਸਵੇਰ ਦੇ ਲਗਭਗ ਅਸੀਂ 6000 ਜਿਹੜੇ ਤੁਹਾਡੇ ਲਾਭਪਾਤਰੀ ਹੈ, ਉਹਨਾਂ ਨੂੰ ਅੱਜ ਘਰ ਘਰ ਰਾਸ਼ਨ ਵੰਡਿਆ। ਅੱਜ ਸਵੇਰੇ 6 ਵਜੇ ਤੋਂ ਅਸੀਂ ਲੱਗੇ ਹੋਏ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਅਜੇ ਵੀ ਚੱਲ ਰਹੀਆਂ। ਰਾਤ ਦੇ 9 ਵਜੇ ਤੱਕ ਅਸੀਂ ਉਹ ਰਾਸ਼ਨ ਵੰਡਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ, ਮੇਰੇ ਬਜ਼ੁਰਗਾਂ ਦਾ, ਮਾਵਾਂ ਦਾ, ਭੈਣਾਂ ਦਾ, ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਥੇ ਜਿਹੜਾ ਇਹ ਮੁਹਿੰਮ ਤੋਰੀ ਗਈ ਆ ਮੁੱਖ ਮੰਤਰੀ ਸਾਹਿਬ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਸਰਕਾਰ ਆਪ ਦੇ ਦੁਆਰ, ਇਹਦੇ 'ਚ ਵੱਖ-ਵੱਖ ਮਹਿਕਮਿਆਂ ਦੇ ਬੰਦੇ, ਅਫਸਰ ਤੁਹਾਡੇ ਪਿੰਡ 'ਚ ਆ ਪਿੱਛੇ ਸਾਰੇ ਦੇ ਸਾਰੇ ਹਰ ਡਿਪਾਰਟਮੈਂਟ ਦਾ ਜਿਹੜਾ ਕੋਈ ਕਾਰਡ ਹੈ, ਪੈਨਸ਼ਨ ਦਾ ਕਾਰਡ ਹੈ, ਨੀਲੇ ਕਾਰਡ ਜਿਹਦੀ ਮਾਤਾ ਜੀ ਗੱਲ ਕਰ ਰਹੇ ਸੀ ਵੀ ਨੀਲੇ ਕਾਰਡ, ਕਿਉਂਕਿ ਕਾਫੀ ਕਾਰਡ ਇਹੋ ਜਿਹੇ ਸੀ ਮਾਤਾ ਜੀ ਜਿਹੜੇ ਕੁਝ ਗਲਤ ਬਣੇ ਹੋਏ ਸੀ, ਉਹ ਸਾਰੇ ਦੇ ਸਾਰੇ ਬਹਾਲ ਕਰ ਦਿੱਤੇ ਗਏ ਨੇ। ਕਿੰਨੇ ਨੇ ਆਪਣੇ ਪਿੰਡ ਦੇ ਵਿੱਚ 7 ਦੀ ਕਾਊਂਟਿੰਗ ਹੋ ਰਹੀ ਹੈ, 7 ਦੇ ਜੇ 50 ਵੀ ਨਿਕਲੇ, ਇਸੇ ਵੇਲੇ ਟੇਬਲ ਤੇ ਬੈਠੇ ਨੇ, ਇਸੇ ਵੇਲੇ ਬਹਾਲ ਕਰ ਰਹੇ। ਇਹ ਨਹੀਂ ਕਿ ਅੱਜ ਬਹਾਲ, ਅੱਜ ਦੀ ਅੱਜ ਆਪਾਂ ਆਪਣੇ ਹਲਕੇ 'ਚ, ਪੂਰੇ ਪੰਜਾਬ 'ਚ 5000 ਘਰਾਂ 'ਚ ਅਸੀਂ ਰਾਸ਼ਨ ਘਰੇ ਜਾ ਕੇ ਦਿੱਤਾ ਹੈ। ਕਿਸੇ ਨੂੰ ਆਟਾ ਚਾਹੀਦਾ ਆਟਾ, ਕਿਸੇ ਨੂੰ ਕਣਕ ਚਾਹੀਦੀ ਹੈ ਕਣਕ, ਸਾਫ਼ ਸੁਥਰਾ ਪੈਕ ਕੀਤਾ ਹੋਇਆ। ਮੁਲਾਜ਼ਮ ਤੁਹਾਡੇ ਘਰੇ ਆ ਕੇ ਰਾਸ਼ਨ ਦੇ ਕੇ ਜਾਣਗੇ। ਜਿਹਦਾ ਵੀ ਕਿਸੇ ਦਾ ਕਾਰਡ ਕੱਟਿਆ ਗਿਆ ਹੈ, ਅੱਜ ਦੀ ਅੱਜ ਬਹਾਲ ਕਰਵਾਓ। ਇੱਥੇ ਟੀਮ ਬੈਠੀ ਹੈ, ਤੁਹਾਡੇ ਲਈ ਆਏ ਹੋਏ ਨੇ। ਕਿਸੇ ਦਾ ਕੋਈ ਪੈਨਸ਼ਨ ਦਾ ਬਣਾਉਣਾ ਹੈ ਜਾਂ ਕਿਸੇ ਦਿੱਕਤ ਆ ਰਹੀ ਹੈ, ਉਹ ਵੀ ਟੀਮ ਆ ਕੇ ਬੈਠੀ ਹੋਈ ਹੈ। ਕੋਈ ਜਨਮ ਸਰਟੀਫਿਕੇਟ ਹੈ, ਬੁਢਾਪਾ ਜਾਂ ਵਿਧਵਾ ਪੈਨਸ਼ਨ ਹੈ, ਕੋਈ ਲੇਬਰ ਕਾਰਡ ਹੈ। ਲੇਬਰ ਮੇਰਾ ਆਪਣਾ ਡਿਪਾਰਟਮੈਂਟ ਹੈ ਜੀ, ਆਪਣਾ ਮਹਿਕਮਾ।
ਲੇਬਰ ਦੇ ਵਿੱਚ ਅਸੀਂ ਲੱਖਾਂ ਰੁਪਏ ਆ ਜਿਹੜੇ ਉਹ ਵੱਖ-ਵੱਖ ਸਹੂਲਤਾਂ ਦੇ ਵਿੱਚ ਕੈਸ਼ ਦਿੰਦੇ ਆ। ਤੁਸੀਂ ਬੱਚਿਆਂ ਦੇ ਵਿਆਹ ਕਰਨੇ ਆ ਜਾਂ ਕੋਈ ਬਿਮਾਰੀ ਠਮਾਰੀ ਹੋ ਜਾਂਦੀ, ਉਹਦੇ ਲਈ ਪੈਸਾ ਹੈ। ਸਕੂਲਾਂ ਦੀ ਪੜ੍ਹਾਈ ਦੇ ਵਾਸਤੇ ਵਜ਼ੀਫਾ ਸਕੀਮਾਂ, 100 ਦੇ ਤਕਰੀਬਨ ਜਿਹੜੀਆਂ ਸਕੀਮਾਂ, ਉਹਦਾ ਪੈਂਫਲੇਟ ਤੁਹਾਨੂੰ ਦੇ ਜਾਂਗੇ। ਨੌਜਵਾਨ ਅੱਗੇ ਹੋ ਕੇ ਦੱਸਿਆ ਕਰੋ। ਉਹਦੇ ਲਈ ਤੁਹਾਨੂੰ ਲੇਬਰ ਕਾਰਡ ਬਣਾਉਣਾ ਪੈਣਾ, ਫਿਰ ਉਸ ਕਾਰਡ ਤਹਿਤ ਅਪਲਾਈ ਕਰਨਾ ਪੈਣਾ ਵੀ ਸਾਨੂੰ ਇਸ, ਮੈਂ ਸਾਰਿਆਂ ਦੀ ਗੱਲ ਸੁਣ ਕੇ ਜਾਊਂਗੀ, ਇੱਕ ਵਾਰੀ ਆਪਾਂ ਗੱਲਬਾਤ ਸਾਰਿਆਂ ਨਾਲ ਕਰ ਲਈਏ। ਤੇ ਉਹ ਸਾਰੀ ਜਿਹੜੀ ਲੇਬਰ ਵਾਲਾ ਡਿਪਾਰਟਮੈਂਟ ਵੀ ਇੱਥੇ ਬੈਠਾ ਹੈ, ਆਪਣੇ ਪਲੀਜ਼ ਕਾਰਡ ਬਣਵਾਓ। ਜਿਹੜੇ ਵੀ ਲੇਬਰ ਮਹਿਕਮੇ ਦੇ ਵਿੱਚ ਕਾਰਡ ਬਣਾਉਣਾ ਚਾਹੁੰਦੇ ਨੇ, ਪੈਸੇ ਅਪਲਾਈ ਕਰੋ, ਕੈਸ਼ ਪੈਸਾ ਅਸੀਂ ਦਿੰਦੇ ਹਾਂ। 1200 ਕਰੋੜ ਰੁਪਈਆ ਪਿਆ ਸਾਡੇ ਕੋਲ ਖੁੱਲਾ ਪੈਸਾ, ਤੇ ਉਹਨੂੰ ਲੈਣ ਵਾਲੇ ਬਣੋ। ਆਪ ਤੁਹਾਡੀ ਐਮਐਲਏ ਆਪਣੀ ਧੀ ਤੁਹਾਡੀ ਉਹਦੀ ਮਿਨਿਸਟਰ ਹੈ, ਸੋ ਮਿੰਟੋ ਮਿੰਟ ਅਸੀਂ ਜਿਹੜਾ ਤੁਹਾਨੂੰ ਪੈਸਾ ਉਹ ਜਾਰੀ ਕਰਕੇ ਦੇਵਾਂਗੇ। ਕੋਈ ਜ਼ਮੀਨਾਂ ਦੀ ਨਿਸ਼ਾਨਦੇਹੀ ਹੈ, ਇੰਤਕਾਲ ਹੈ, ਮਾਲ ਵਿਭਾਗ ਇੱਥੇ ਬੈਠਾ, ਕੋਈ ਪੁਲਿਸ ਦੇ ਸਰਟੀਫਿਕੇਟ ਹੈ, ਵਿਆਹਾਂ ਦੇ ਹੈ ਜਾਂ ਸ਼ਗਨ ਸਕੀਮਾਂ ਕਿਸੇ ਨੂੰ ਚਾਹੀਦੀਆਂ, ਸਾਰੇ ਦੇ ਸਾਰੇ ਅਫਸਰ ਇੱਥੇ ਬੈਠੇ ਨੇ। ਤੇ ਨੀਲੇ ਕਾਰਡਾਂ ਦੀ ਸਮੱਸਿਆ ਸੀ, ਪਲੀਜ਼ ਹੁਣੇ ਬਹਾਲ ਕਰਾ ਕੇ ਜਾਓ। ਤੁਹਾਨੂੰ ਕੱਲ ਅਸੀਂ 10,000 ਦੇ ਤਕਰੀਬਨ ਰਾਸ਼ਨ ਵੰਡਣ ਦਾ ਸਾਡਾ ਟਾਰਗੇਟ ਆ, ਘਰੇ ਆ ਕੇ ਦੇ ਕੇ ਜਾਵਾਂਗੇ। ਇਹ ਨਹੀਂ ਵੀ ਦਿਹਾੜੀ ਮਾਰ ਕੇ ਕਿਤੇ ਲੈਣ ਜਾਣਾ ਹੈ ਜਾਂ ਆਪਣਾ ਕੰਮ ਛੱਡ ਕੇ ਕਿਤੇ ਲੈਣ ਜਾਣਾ। ਸਰਕਾਰ ਆਪ ਘਰੇ ਆ ਕੇ ਰਾਸ਼ਨ ਨੂੰ ਜਿਹੜਾ ਦੇ ਕੇ ਜਾਊਗੀ। ਕੁਝ ਕੰਮ ਸੀ ਜਿਹੜੇ ਪਹਿਲਾਂ ਇਹੋ ਜਿਹੇ ਵੀ ਲੋਕਾਂ ਦੇ ਰਾਸ਼ਨ ਕਾਰਡ ਮਾਤਾ ਜੀ ਬਣੇ ਸੀ ਜਿਨ੍ਹਾਂ ਨੂੰ ਲੋੜ ਨਹੀਂ ਸੀ, ਤਾਂ ਕਰਕੇ ਸਰਕਾਰ ਨੇ ਉਹਨਾਂ ਨੂੰ ਰੀਫਰੈਸ਼ ਕੀਤਾ ਹੈ। ਤੇ ਦੇਖੋ, ਸਰਕਾਰ ਬਣਾਈ ਹੈ ਤੁਸੀਂ, ਕੋਈ ਸ਼ੱਕ ਨਹੀਂ ਹੈਗਾ, ਜਿੰਨੀਆਂ ਬੀਬੀਆਂ ਨੇ ਮੋਢੇ ਨਾਲ ਮੋਢਾ ਲਾ ਕੇ ਝਾੜੂ ਫੜ ਕੇ ਹੱਥ 'ਚ ਮਿਹਨਤ ਨਾਲ ਕੀਤੀ ਹੈ ਤੇ ਦਿਨ ਰਾਤ ਇੱਕ ਕੀਤਾ ਹੈ। ਤੇ 2 ਸਾਲ ਦੇ ਤਕਰੀਬਨ ਬਹੁਤ ਸਾਰੇ ਪਿੰਡਾਂ 'ਚ ਜਾਏ, ਕੁਝ ਪਿੰਡ ਰਹਿ ਗਏ ਆ, ਲੱਗੇ ਹੋਏ ਆ। ਨਵੀਂ ਨਵੀਂ ਜਦੋਂ ਬਣਦੇ ਆ ਨਾ, ਬਿਲਕੁਲ ਨਵੇਂ ਜਵਾਕ ਅਸੀਂ, ਨੌਜਵਾਨ, ਮੈਂ ਦੱਸ ਰਹੀ ਹਾਂ ਜੀ, ਨੌਜਵਾਨ ਪੀੜ੍ਹੀ ਆ ਤੇ ਕੰਮ ਨੂੰ ਸੰਭਾਲਣ ਲੱਗੇ। ਤੁਹਾਡੇ ਆਸ਼ੀਰਵਾਦ ਨਾਲ ਮਿਨਿਸਟਰੀਆਂ ਵੀ ਮਿਲੀਆਂ, ਥੋੜਾ ਸਮਾਂ ਲੱਗ ਜਾਂਦਾ ਹੈ, ਪਰ ਇਹੋ ਜਿਹੀ ਗੱਲ ਕੋਈ ਕੰਮ ਨਹੀਂ ਜਿਹੜਾ ਨਹੀਂ ਕਰਵਾਇਆ ਜਾ ਸਕਦਾ। 8 ਲੱਖ ਰੁਪਈਆ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਲਈ ਆਪਾਂ ਦਿੱਤੇ ਹੈ, 7 ਲੱਖ ਰੁਪਏ ਗੰਦੇ ਪਾਣੀ ਦੇ ਨਿਕਾਸੀ ਲਈ ਦਿੱਤੇ ਹੈ, ਤੇ ਜਿਹੜੀ ਕੁਰਾਲੀ ਤੋਂ ਘੜੂਆਂ ਵਾਲੀ ਲਿੰਕ ਰੋਡ ਆ, ਉਹ ਜਾਂਦੀ ਹੈ ਜਿਹੜੀ, ਉਹ ਤਿਆਰ ਹੋ ਜੂਗੀ, ਉਹ ਪਾ ਕੇ ਆਪਾਂ ਭੇਜੀ ਹੋਈ ਹੈ। ਕੁਝ ਜਿਹੜੀਆਂ ਸਮੱਸਿਆਵਾਂ ਨੇ, ਪੀਣ ਵਾਲੇ ਪਾਣੀ ਦੀ ਸਮੱਸਿਆ ਹੈਗੀ ਹੈ। ਤੁਹਾਡੀ ਹਰ ਨਾਰਾਜ਼ਗੀ ਮੇਰੇ ਸਿਰ ਮੱਥੇ ਹੈ, ਵੱਡੇ ਹੋ, ਜੋ ਤੁਹਾਡਾ ਸਮੱਸਿਆ ਦੱਸਣਾ ਤੁਹਾਡਾ ਕੰਮ ਹੈ, ਹੱਲ ਕਰਨਾ ਮੇਰਾ ਕੰਮ ਹੈ। ਟਿਊਬਵੈਲ ਦੀ ਸਮੱਸਿਆ, ਨਵੇਂ ਟਿਊਬਵੈਲ ਦੀ ਜ਼ਰੂਰਤ ਹੈ। ਨਵਾਂ ਟਿਊਬਵੈਲ ਦਾ ਪ੍ਰਪੋਜ਼ਲ ਅੱਜ ਹੀ ਬਣਾ ਕੇ, ਬੀਡੀਓ ਕਿੱਥੇ ਨੇ ਇੱਥੇ? ਇੱਥੇ ਪਿੱਛੇ ਰਹੋ ਮੇਰੇ। ਇਹਨੂੰ ਨੋਟ ਕਰੋ, ਜਿਹੜੇ ਜਿਹੜੇ ਕੰਮ ਮੈਂ ਗਿਣਾਉਣੇ ਆ। ਪਿੰਡ ਦੀ ਫਿਰਨੀ ਨਵੀਂ ਬਣਾਉਣੀ ਹੈ, ਇਹਦਾ ਜਲਦੀ ਪ੍ਰਪੋਜ਼ਲ ਤਿਆਰ ਕਰੋ, ਮੈਨੂੰ ਕੱਲ ਦੀ ਕੱਲ ਪ੍ਰਪੋਜ਼ਲ ਬਣਾ ਕੇ ਭੇਜੋ। ਇੱਕ ਘਰਾਂ ਦੇ ਅੱਗੇ ਡਰੇਨੇਜ ਪਾਈਪ ਪਾਉਣ ਦੀ ਲੋੜ ਹੈ।
ਘਰਾਂ ਦੇ ਕੁਝ ਘਰ ਨੇ ਇੱਥੇ ਜਿਨ੍ਹਾਂ ਦੇ ਅੱਗੇ ਪਾਣੀ ਦਾ ਮੁਸ਼ਕਲ ਹੈ, ਡਰੇਨੇਜ ਪਾਈਪ ਪਾਉਣੀ ਹੈ, ਇਹਨੂੰ ਆਇਡੈਂਟੀਫਾਈ ਕਰੋ, ਇਹਨੂੰ ਕਿਹੜੀ ਜਗ੍ਹਾ ਤੇ। ਇੱਥੇ ਸਕੂਲ ਵਿੱਚ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਸਕੂਲ ਦੇ ਵਿੱਚ, ਨੋਟ ਕਰੋ ਇਸ ਚੀਜ਼ ਨੂੰ। ਸਕੂਲ ਅਪਗ੍ਰੇਡ ਕਰਾਉਣਾ, ਆਹ ਦੋਵੇਂ ਕੰਮ ਆ ਜਿਹੜੇ ਸਕੂਲ ਵਾਲੇ ਅਲੱਗ ਤੋਂ ਲਿਖ ਕੇ ਭੇਜੋ। ਪੀਣ ਵਾਲਾ ਜਿਹੜਾ ਆਹ ਪਾਣੀ ਹੈ, ਟਿਊਬਵੈੱਲ ਹੈ, ਇਹਦਾ ਰਾਈਟ ਵੇ ਪ੍ਰਪੋਜ਼ਲ ਤਿਆਰ ਕਰੋ ਇਹ ਮੈਨੂੰ ਕੱਲ ਤੱਕ ਇਹਦੇ ਸਾਰੇ ਪ੍ਰਪੋਜ਼ਲ ਨੇ ਜਿਹੜੇ, ਇਹ ਕੰਮ ਪੈਂਡਿੰਗ ਨਹੀਂ ਹੋਣੇ ਚਾਹੀਦੇ।
ਜੀ।
ਹਰ ਕੰਮ ਜ਼ਰੂਰੀ ਨਹੀਂ ਹੁੰਦਾ। ਮੈਂ ਇੱਕ ਗੱਲ, ਇੱਥੇ ਬਹੁਤ ਸਾਰੇ ਅਫਸਰ ਬੈਠੇ ਨੇ, ਕਿ ਜਦੋਂ ਜ਼ਿੰਮੇਵਾਰੀ ਮਿਲਦੀ ਹੈ ਨਾ ਇੱਕ ਪੋਲੀਟੀਸ਼ੀਅਨ ਨੂੰ, ਇੱਕ ਲੀਡਰ ਨੂੰ ਤਾਂ ਮਿਲਦੀ ਮਿਲਦੀ ਹੈ, ਨਾਲ ਅਫਸਰਾਂ ਦੀਆਂ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਵੀ ਛੋਟੀਆਂ-ਛੋਟੀਆਂ ਮੁਸ਼ਕਲਾਂ ਆਪਣੇ ਆਪ ਦੇਖ ਕੇ ਲੋਕਾਂ ਦੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਆਪਣੇ ਆਪ ਉਸ ਕੰਮ ਨੂੰ ਕਰਿਆ ਕਰੋ ਕਿ ਹਰ ਕੰਮ ਤੁਹਾਡੀ ਉਂਗਲ ਫੜੀ ਜਾਵੇ ਤੇ ਫਿਰ ਤੁਸੀਂ ਉਸ ਚੀਜ਼ ਤੇ ਐਕਸ਼ਨ ਲਓਗੇ। ਆਹ ਜਿਹੜੇ ਵੀ ਕੰਮ ਗਿਣਵਾਏ ਨੇ ਜੀ, ਡਰੇਨੇਜ ਦਾ, ਪੀਣ ਵਾਲੇ ਪਾਣੀ ਦਾ ਤੇ ਫਿਰਨੀ ਦਾ, ਇਹ ਤੋਂ ਬਿਨਾ ਡਿਸਪੈਂਸਰੀ 'ਚ ਵੀ ਕੋਈ ਦਿੱਕਤ ਹੈ ਜੀ?
ਹਾਂਜੀ।
ਸਾਡੀ PHC ਜੀ ਘੜੂਏ ਵਾਲੀ ਇੱਥੇ ਆਉਣੀ ਸੀ ਮੈਡਮ।
ਅੱਛਾ।
ਉਹ ਅਸੀਂ ਉਹ ਪੁਰਾਣੀ ਧਰਮਸ਼ਾਲਾ ਇੱਕ ਵਿੱਘਾ ਜਗ੍ਹਾ
ਸਾਨੂੰ ਦਿੱਕਤ ਆਉਂਦੀ ਹੈ ਸੁਣ ਲਓ।
ਮੈਂ ਪਹਿਲਾਂ ਲੋਕਾਂ ਵਾਲੀ ਮੁਸ਼ਕਲ ਸੁਣ ਲਵਾਂ ਸਾਰੇ ਤੋਂ, ਉਹ ਤੋਂ ਬਾਅਦ ਮੈਂ ਡਿਸਪੈਂਸਰੀ ਵਾਲੀ ਸਾਰੀ ਕਰੂੰ। ਮੈਨੂੰ ਸਾਰੀਆਂ ਮਾਵਾਂ ਭੈਣਾਂ ਆਰਾਮ ਨਾਲ ਦੱਸੋ, ਮੈਂ ਸਾਰੀਆਂ ਮੁਸ਼ਕਲਾਂ ਤੁਹਾਡੀਆਂ ਪਵਾ ਕੇ ਜਾਣੀਆਂ। ਮੈਨੂੰ ਦੱਸੋ ਵੀ ਜਿਹੜੇ ਜਿਹੜੇ ਕੰਮ ਮੈਂ ਗਿਣਾ ਤੇ, ਇਹ ਤੋਂ ਬਿਨਾਂ ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਉੱਥੇ ਸਾਡੇ ਕੋਲ ਪ੍ਰੈਗਨੈਂਟ ਮਦਰ ਆ ਰਹੀ ਹੈ ਜੀ, ਪ੍ਰੈਗਨੈਂਟ ਮਦਰ ਆ ਰਹੀ ਹੈ, ਅਸੀਂ ਬਾਥਰੂਮ ਚੈੱਕ ਕਰਨਾ ਹੁੰਦਾ ਹੈ, ਸਾਡੇ ਕੋਲ ਬਾਥਰੂਮ ਵੀ ਨਹੀਂ ਹੈ, ਨਾ ਕੋਈ ਹੈਂਡ ਵਾਸ਼।
ਨਹੀਂ ਇਹ,
ਮੈਂ ਤੁਹਾਡੇ ਨਾਲ ਪਹਿਲੇ ਦਿਨ ਵੀ ਇਹੀ ਗੱਲ ਕਰੀ ਸੀ ਨਾ, ਤੁਸੀਂ ਕਿਹਾ ਸੀ।
ਨਹੀਂ, ਇਹ ਇੱਥੇ ਕਿਉਂ ਜਾ ਰਿਹਾ ਪਾਣੀ?
ਆਹ ਦੇਖੋ, ਪਿੰਡ ਦਾ ਪਾਣੀ ਸਾਰਾ, ਮਤਲਬ ਮੀਂਹ ਦਾ ਪਾਣੀ ਜਾ ਸਕਦਾ, ਪੁਲੀ ਲੱਗੀ ਹੋਈ ਉੱਥੇ, ਮੀਂਹ ਦਾ ਪਾਣੀ ਜਾਣ ਦਾ।
ਇਹ ਨਿਕਾਸੀ ਦਾ ਪ੍ਰਬੰਧ ਕਰਨਾ।
ਇਹ ਪਿੰਡ ਦਾ ਪਾਣੀ ਜਾ ਰਿਹਾ ਜੀ, ਤੇ ਸਾਡੇ ਖੇਤਾਂ 'ਚ 2 ਕਿੱਲੇ ਦੇਖੋ।
ਇਹ ਪ੍ਰੋਬਲਮ ਇਹ ਹੈ ਜੀ, ਤੁਹਾਨੂੰ ਮੈਂ ਦੱਸਦਾ, ਐਜ ਏ ਲੰਬੜਦਾਰ ਹਾਂ ਪਿੰਡ ਦਾ। ਪਿੰਡ ਦਾ ਕਾਫੀ ਆਬਾਦੀ ਆ। ਦੇਖੋ, ਇਹ ਜਿਹੜੇ ਦੀ ਪ੍ਰੋਬਲਮ ਇਹ ਦੱਸ ਰਹੇ ਆ, ਇਹ ਰਸਤਾ 541 ਨੰਬਰ, 4 ਗੱਠੇ ਦਾ 20 ਫੁੱਟ ਦਾ ਰਸਤਾ। ਦੇਖੋ, ਪਾਣੀ ਬਰਸਾਤੀ ਦਾ ਜਾ ਸਕਦਾ, ਕੋਈ ਦਿੱਕਤ ਨਹੀਂ ਹੈ। ਜਿਹੜਾ ਰੋਜ਼ਾਨਾ ਪਾਣੀ ਜਾਣਾ, ਉਹਦੇ ਵਾਸਤੇ ਪਿੰਡ ਦੀ ਪੰਚਾਇਤ ਦੀ ਉਸ ਏਰੀਏ ਵਿੱਚ ਇੱਕ ਬਿਸਵਾ ਵੀ ਜ਼ਮੀਨ ਜੇ ਹੈਗੀ ਤਾਂ ਬੇਸ਼ੱਕ ਲੈ ਜਾਣ, ਸਰਪੰਚ ਸਾਹਿਬ ਖੜ੍ਹੇ ਆ, ਇਹ ਦੱਸ ਸਕਦੇ ਆ।
ਕੀ ਸਮੱਸਿਆ ਜੀ?
ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ ਜੀ। ਹੁਣ ਇਹ ਬੀਬੀ ਖੜ੍ਹੀ ਆ, ਇਹਨਾਂ ਦੇ ਪਿਛਲੇ 3-4 ਸਾਲਾਂ 'ਚ ਇੱਕ ਦਾਣਾ ਕਣਕ ਦਾ ਨਹੀਂ ਹੋਇਆ ਤੇ ਇਹ ਕਿਵੇਂ ਗੁਜ਼ਾਰਾ ਕਰ ਸਕਦੇ ਆ? ਇਹ ਇਹਨਾਂ ਨੂੰ ਪੁੱਛਿਆ ਕਿ
ਇਹਦਾ ਹੱਲ ਕੀ ਹੈ, ਦੱਸੋ।
ਮੈਮ, ਇਦਾਂ ਜੀ, ਇਹਨਾਂ ਪਾਣੀ ਸ਼ੁਰੂ ਤੋਂ ਇੱਧਰ ਹੀ ਜਾ ਰਿਹਾ, ਅੱਜ ਤੋਂ ਨਹੀਂ, ਸ਼ੁਰੂ ਤੋਂ। ਮੇਰੀ ਵੀ ਮਤਲਬ 35 ਸਾਲ ਦੀ ਉਮਰ ਹੋ ਗਈ।
ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਕੱਟਦਾ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪਹਿਲਾਂ ਉਹ ਸਾਡੀ ਇੱਕ ਨਾ ਪੁਲੀ ਹੁੰਦੀ ਹੈ ਜੀ, ਰੋਡ ਨੂੰ ਪੁਲੀ ਲੱਗੀ ਹੋਈ ਘੜੂਆ ਰੋਡ ਤੇ, ਪੁਲੀ ਨੂੰ ਕ੍ਰਾਸ ਕਰਕੇ ਪਾਣੀ ਨਿਕਲ ਜਾਂਦਾ ਸੀ ਅੱਗੇ। ਹੁਣ ਕਿਆ ਹੋ ਗਿਆ ਜੀ, ਆਪਣਾ ਸਿਸਟਮ ਇਹ ਹੋ ਗਿਆ, ਲੋਕਾਂ ਨੇ ਮਿੱਟੀ ਪਟਾਉਣੀ ਸ਼ੁਰੂ ਕਰਤੀ ਖੇਤਾਂ 'ਚ ਹਰ ਇੱਕ ਦੇ ਜੀ। ਇਹਨਾਂ ਥੋੜੀ ਮਿੱਟੀ ਪਟਾਈ ਹੋਈ ਹੈ ਜੀ, ਉਹ ਮਿੱਟੀ ਤੋਂ ਅਗਰ ਮਿੱਟੀ ਪੂਰੀ ਹੋਵੇ, ਪਾਣੀ ਆਰਾਮ ਨਾਲ ਨਿਕਲ ਜਾਂਦਾ।
ਜੀ, ਸੋ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਸਰਕਾਰ ਆਪਦੇ ਦੁਆਰ, ਉਹਦੇ ਤਹਿਤ ਅਸੀਂ ਪਿੰਡਾਂ 'ਚ ਜਾ ਰਹੇ ਹਾਂ। ਅੱਜ ਹਸਨਪੁਰ ਤੇ ਬਰੌਲੀ ਪਿੰਡ ਸੀ ਇਹ। ਸੋ ਲੋਕਾਂ ਦੀਆਂ ਜਿਹੜੀਆਂ ਸਾਰੇ ਜਿਹੜੇ ਡਿਪਾਰਟਮੈਂਟ ਆ, ਵੱਖੋ ਵੱਖ ਡਿਪਾਰਟਮੈਂਟ ਨੇ, ਉਹ ਚਾਹੇ ਉਹ ਪੁਰਾਣੇ ਜਿਹੜੇ ਰਾਸ਼ਨ ਕਾਰਡ ਉਹ ਬਹਾਲ ਕਰ ਰਹੇ ਆ, ਨੀਲੇ ਕਾਰਡ, ਤੇ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹ ਪਿੰਡਾਂ ਦੇ ਵਿੱਚ ਜਾ ਕੇ ਦਿੱਤੀਆਂ ਜਾ ਰਹੀਆਂ ਨੇ, ਵੱਖ-ਵੱਖ ਪੈਨਸ਼ਨਾਂ ਨੇ ਜਿਹੜੀਆਂ, ਤੇ ਲੋਕਾਂ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ ਹੱਲ ਹੋ ਗਈਆਂ ਤੇ ਬਹੁਤ ਸਾਰੀਆਂ ਲੋਕ ਦੱਸ ਰਹੇ ਨੇ, ਉਹਨਾਂ ਨੂੰ ਹੱਲ ਅਸੀਂ ਕਰ ਰਹੇ ਹਾਂ।
ਮੈਮ, ਪਿੰਡਾਂ ਦੇ ਵਿੱਚ ਅੱਜ ਕਈ ਪ੍ਰੋਬਲਮਸ ਐਸੀ ਇੱਥੇ ਬਰੌਲੀ ਵੀ ਦੇਖਿਆ ਕਿ ਕਈ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟੇ ਗਏ ਨੇ। ਉਹ ਕਹਿੰਦੇ ਕਿ ਅਸੀਂ ਅਪਲਾਈ ਕਰਦੇ ਨੇ ਲੇਕਿਨ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ।
ਨਹੀਂ, ਕਈ ਵਾਰੀ ਕੀ ਹੁੰਦਾ ਨਾ ਵੀ ਸਹੀ ਗਾਈਡੈਂਸ ਨਹੀਂ ਮਿਲਦੀ। ਰਾਸ਼ਨ ਕਾਰਡ ਜਿੰਨੇ ਵੀ ਕੱਟੇ ਗਏ ਨੇ ਉਹ ਸਾਰੇ ਦੇ ਸਾਰੇ ਸਰਕਾਰ ਬਹਾਲ ਕਰ ਰਹੀ ਹੈ, ਬਸ਼ਰਤੇ ਕੁਛ ਆਪੱਤੀਜਨਕ ਜਿਹੜੇ ਰਾਸ਼ਨ ਕਾਰਡ ਹੋਣ ਤੇ ਨਵੇਂ ਰਾਸ਼ਨ ਕਾਰਡ ਅਪਲਾਈ ਕਰ ਸਕਦੇ ਨੇ।
ਹਲਕਾ ਖਰੜ ਦੇ ਵਿੱਚ ਕਿੰਨੇ ਦਿਨ ਕੈਂਪ ਚੱਲਣੇ ਨੇ?
ਜਿੰਨੀ ਦੇਰ ਸਾਰੇ ਪਿੰਡ ਕਵਰ ਨਹੀਂ ਹੁੰਦੇ ਜੀ, ਕੱਲਾ ਕੱਲਾ ਪਿੰਡ ਅਸੀਂ ਜਾ ਕੇ ਕਵਰ ਕਰ ਰਹੇ ਹਾਂ। ਹਰ ਪਿੰਡ ਦੇ ਵਿੱਚ ਮੈਂ ਜਾ ਰਹੀ ਹਾਂ ਤੇ ਲੋਕਾਂ ਦੀਆਂ ਜਿਹੜੀਆਂ ਕੁਝ ਸਮੱਸਿਆਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਲਿਖ ਕੇ ਨਹੀਂ ਦੱਸੀਆਂ ਜਾ ਸਕਦੀਆਂ, ਲੋਕ ਬੋਲ ਕੇ ਦੱਸ ਸਕਦੇ ਆ। ਤੇ ਉਹ ਜਿਹੜੀਆਂ ਹੁਣ ਅਸੀਂ ਪੂਰਾ ਟਾਈਮ ਲਾ ਕੇ ਪਿੰਡ 'ਚ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣ ਕੇ ਜਿਹੜੀ ਉਹ ਸਮੱਸਿਆ ਨੂੰ ਲੈ ਰਹੇ ਹਾਂ, ਤੇ ਐਸਾ ਕੋਈ ਕੰਮ ਨਹੀਂ ਜਿਹੜਾ ਕੀਤਾ ਨਹੀਂ ਜਾ ਸਕਦਾ। ਥੋੜ੍ਹਾ ਜਿਹਾ ਨਾਲ ਜਿਹੜੀ ਸਰਪੰਚ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਹਿੰਮਤ ਮਾਰਨ ਦੀ ਲੋੜ ਹੈ।
ਕੁਰਾਲੀ ਹਸਪੀਟਲ ਅਪਗ੍ਰੇਡ ਕਰਨ ਦੀ ਗੱਲ ਬਾਰ-ਬਾਰ ਆ ਰਹੀ ਹੈ ਤੇ ਕਿੱਥੇ ਤੱਕ ਇਹ ਜਿਹੜੀ ਉਸ ਨੂੰ ਅਪਗ੍ਰੇਡ ਕਰਨ ਦਾ ਜਿਹੜਾ ਕੰਮ ਪਹੁੰਚਿਆ?
ਜਲਦੀ ਇਹਦੀ ਵੀ ਜਿਹੜੀ ਸਾਰੀ ਖਬਰ ਸੂਚਨਾ ਦੇ ਦੇਵਾਂਗੇ। ਇਹਦੇ ਪੈਸੇ ਆ ਜਿਹੜੇ ਉਹ ਆਏ ਹੋਏ ਆ।
ਅੰਨਦਾਤਾ ਸੜਕਾਂ ਤੇ ਹੈ। ਆਪ।
ਦੇਖੋ, ਇਹ ਪੰਜਾਬ ਆ ਜਿਹੜਾ, ਇਹ ਹਮੇਸ਼ਾ ਇਹੋ ਜਿਹਾ ਸੂਬਾ ਹੈ ਜਿੱਥੇ ਲੋਕ ਨਰਮ ਨੇ ਪਰ ਬਹਾਦਰ ਨੇ, ਜਿੱਥੇ ਲੋਕਾਂ ਨੇ ਹਮੇਸ਼ਾ ਹੱਕ ਸੱਚ ਲਈ ਆਵਾਜ਼ ਉਠਾਈ ਹੈ, ਜਿੱਥੇ ਬਾਕੀ ਦੇਸ਼ ਦੇ ਵਿੱਚ ਵੀ ਜਾਨ ਫੂਕਣ ਦਾ ਕੰਮ ਪੰਜਾਬੀਆਂ ਨੇ ਕੀਤਾ। ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਲਹਿਰਾਂ ਉੱਠੀਆਂ ਨੇ ਦੇਸ਼ 'ਚ, ਉਹਦੇ 'ਚ ਜਿਹੜੇ ਪੰਜਾਬੀ ਆ ਉਹ ਮੋਹਰੀ ਰਹੇ ਨੇ। ਪਰ ਕੇਂਦਰ ਦੀਆਂ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਬਣਦੀਆਂ ਰਹੀਆਂ ਨੇ, ਪਤਾ ਨਹੀਂ ਪੰਜਾਬ ਤੋਂ ਡਰ ਲੱਗਦਾ ਹੈ ਕਿ ਇਹਨਾਂ ਦੀ ਦਲੇਰੀ ਤੋਂ ਡਰ ਲੱਗਦਾ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਕਿਸਾਨ ਉੱਥੇ ਗਏ ਹੋਏ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਭਾਜਪਾ ਸਰਕਾਰ ਪੁਲਿਸ ਨੂੰ ਕਿਸ ਤਰੀਕੇ ਹਥਿਆਰ ਬਣਾ ਕੇ ਇੱਕ 65 ਸਾਲ ਦੇ ਜਿਹੜੇ ਕਿਸਾਨ ਸੀ, ਬਜ਼ੁਰਗ ਸੀਗੇ, ਉਹ ਸ਼ਹੀਦ ਹੋ ਗਏ। ਕਈਆਂ ਦਾ ਅੱਖਾਂ ਦੀ ਰੌਸ਼ਨੀ ਚਲੀ ਗਈ, ਕਈ ਬਿਮਾਰੀ ਦੇ ਹਾਲਤ ਵਿੱਚ ਹੋਏ। ਵੀ ਤੁਸੀਂ ਆਪਣੇ ਦੇਸ਼ ਦੇ ਲੋਕਾਂ ਤੋਂ ਆਪਣੇ ਹੀ ਦੇਸ਼ ਦੇ ਵਿੱਚ ਜੇ ਡਾਂਗਾਂ ਸੋਟੇ, ਜਿਵੇਂ ਕੋਈ ਮਿਲਟਰੀ ਦਾ ਅਟੈਕ ਕਿਸੇ ਬਾਹਰਲੇ ਅਨਸਰ 'ਤੇ ਹੁੰਦਾ, ਉਸ ਤਰੀਕੇ ਕਰੋਗੇ, ਐਡੀਆਂ ਐਡੀਆਂ ਤੁਸੀਂ ਪਿੱਲਰਾਂ ਕੰਡਿਆਂ ਵਾਲੀਆਂ ਤਾਰਾਂ ਲਾਤੀਆਂ, ਵੀ ਅਸੀਂ ਦੇਸ਼ 'ਚ ਹੀ, ਅਸੀਂ ਬਾਹਰ ਥੋੜ੍ਹੀ ਹਾਂ, ਅਸੀਂ ਤਾਂ ਆਜ਼ਾਦੀ ਦਿਵਾਉਣ ਵਾਲੇ ਹਾਂ, ਇਸ ਦੇਸ਼ ਨੂੰ ਲੜਨ ਵਾਲੇ ਹਾਂ, ਸੰਘਰਸ਼ ਕਰਨ ਵਾਲੇ ਹਾਂ, ਦੇਸ਼ ਲਈ ਮਰ ਮਿਟਣ ਵਾਲੇ ਲੋਕ ਹਾਂ। ਅਤੇ ਤੁਸੀਂ ਇਸ ਤਰੀਕੇ ਦਾ ਰਵੱਈਆ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਮੰਨਣੀਆਂ ਚਾਹੀਦੀਆਂ, ਕਿਉਂ ਨਹੀਂ ਮੰਨ ਰਹੇ? ਜਿਸ ਸਾਰੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ, ਜਿਨ੍ਹਾਂ ਦੇ ਖੇਤ 'ਚੋਂ ਤੁਸੀਂ ਫਸਲ ਚੱਕ ਕੇ ਲੈ ਜਾਂਦੇ ਹੋ ਤੇ ਅੱਗੇ ਚਾਰ ਗੁਣਾ ਭਾਅ ਤੇ ਵੇਚਦੇ ਹੋ, ਕਿਸਾਨਾਂ ਨੂੰ ਕਿਉਂ ਨਹੀਂ ਫਾਇਦਾ ਮਿਲਣਾ ਚਾਹੀਦਾ? ਸੋ ਮੇਰੀ ਪਹਿਲੇ ਦਿਨ ਤੋਂ ਇਹ ਸਟੈਂਡ ਰਿਹਾ ਤੇ ਮੈਂ ਹਮੇਸ਼ਾ ਆਵਾਜ਼ ਚੱਕਦੀ ਹਾਂ ਕਿ ਕਿਸਾਨਾਂ ਦੀਆਂ ਜੋ ਮੰਗਾਂ, ਉਹਨਾਂ ਨੂੰ ਲੋਕਤੰਤਰਿਕ ਢੰਗ ਨਾਲ, ਸ਼ਾਂਤੀਪੂਰਵਕ ਤਰੀਕੇ ਨਾਲ, ਬਾਬੇ ਨਾਨਕ ਦੇ ਬੱਚੇ ਨੇ ਸਾਰੇ, ਕਿਸ ਤਰੀਕੇ ਦੇ ਅਸੀਂ ਲੰਗਰ ਲਗਾਉਣ ਵਾਲੇ ਲੋਕ ਹਾਂ, ਸੇਵਾ ਭਾਵਨਾ ਵਾਲੇ ਲੋਕ ਹਾਂ, ਤੇ ਤੁਸੀਂ ਉਸ ਕੌਮ ਉੱਤੇ ਜਿਨ੍ਹਾਂ ਨੇ ਆਜ਼ਾਦੀ ਦਵਾਈ ਹੈ, ਤੁਸੀਂ ਡਾਂਗਾਂ ਚਲਾ ਰਹੇ ਹੋ, ਤੁਸੀਂ ਅੱਥਰੂ ਗੈਸ ਦੇ ਗੋਲੇ ਛੱਡ ਰਹੇ ਹੋ, ਤੇ ਬੜਾ ਨਿੰਦਿਆਜਨਕ ਹੈ। ਤੇ ਜਿਹਨੇ ਵੀ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਇਤਿਹਾਸ ਗਵਾਹ ਹੈ, ਕੇਂਦਰ ਸਰਕਾਰਾਂ ਸਮੇਂ-ਸਮੇਂ ਸਿਰ ਦੀਆਂ ਗਵਾਹ ਨੇ ਕਿ ਪੰਜਾਬ ਦੇ ਲੋਕਾਂ ਨੇ ਫਿਰ ਕਿਵੇਂ ਸਬਕ ਸਿਖਾਇਆ ਹੈ। ਜਰਾ ਇਤਿਹਾਸ ਫਰੋਲ ਕੇ ਦੇਖਣ ਤੇ ਕਿਸੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ।